ਹਵੇਲੀ 'ਚ ਆ ਗਏ ਬੋਲੀਆਂ ਪਾਉਣ ਤੇ ਬਣ ਗਿਆ ਵਿਆਹ ਵਰਗਾ ਮਾਹੌਲ। ਸਿੱਧੂ ਮੂਸੇਵਾਲੇ ਦੇ ਘਰ ਵਾਪਸੀ ਤੋਂ ਬਾਅਦ ਚਾਰੇ ਪਾਸੇ ਖੁਸ਼ੀਆਂ ਦੇ ਖੇੜੇ ਹੋਏ ਪਏ ਨੇ ਤੇ ਹਵੇਲੀ ਦੇ ਵਿੱਚ ਮੇਲੇ ਲੱਗੇ ਪਏ ਨੇ। ਤੇ ਮੇਲੇ ਕੌਣ ਲਾਉਣ ਆ ਰਿਹਾ? ਵੱਖੋ ਵੱਖਰੇ ਸ਼ਹਿਰਾਂ 'ਚੋਂ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਨੇ ਜਿਹੜੇ ਸਿੱਧੂ ਦੀ ਹਵੇਲੀ ਆਉਂਦੇ ਆ ਵਧਾਈ ਦੇਣ। ਤਾਂ ਉੱਥੇ ਹੀ ਢੋਲ ਢਮੱਕੇ ਤਾਂ ਉੱਥੇ ਲੱਗੇ ਹੀ ਪਏ ਨੇ ਤੇ ਭੰਗੜਾ ਪਾਉਂਦੇ ਲੋਕ ਆ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦਿੰਦੇ ਹੋਣੇ ਤੁਹਾਨੂੰ। ਪੂਰਾ ਮੇਲਾ ਬੰਨਿਆ ਜਾਂਦਾ ਹੈ। ਜਦੋਂ ਲੋਕ ਉੱਥੇ ਆਉਂਦੇ ਨੇ ਤਾਂ ਉਧਰਲੇ ਪਾਸਿਓਂ ਡੀਜੇ ਲੱਗ ਜਾਂਦਾ, ਭੰਗੜੇ ਪੈਂਦੇ ਨੇ, ਬੋਲੀਆਂ ਪੈਂਦੀਆਂ ਨੇ ਸਿੱਧੂ ਦੇ ਨਾਂ ਦੀਆਂ ਤੇ ਹਵੇਲੀ ਦੇ ਵਿੱਚ ਫੇਰ ਉਹ ਖੁਸ਼ੀਆਂ ਦੇ ਖੇੜੇ ਫਿਰ ਤੋਂ ਖਿੜਨ ਲੱਗੇ ਨੇ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਦੋਸਤੋ ਲਾਈਕ ਕਰਕੇ ਸ਼ੇਅਰ ਕਰਿਓ। ਪਹਿਲਾਂ ਆਪਾਂ ਪੂਰੀ ਵੀਡੀਓ ਸੁਣਦੇ ਹਾਂ ਵੀ ਹੈ ਕੀ ਚੀਜ਼ ਇਹ ਤੇ ਕੀ ਗੱਲਬਾਤ ਹੋਈ ਹੈ ਸਾਰੀ। ਪਹਿਲਾਂ ਤਾਂ ਵੀਡੀਓ ਦੇਖ ਲਓ ਤੇ ਵੀਡੀਓ ਦੇ ਵਿੱਚ ਖੁਸ਼ੀ ਦੇਖੋ ਲੋਕਾਂ ਦੀ ਕਿੰਨੀ ਸਾਰੀ ਹੈ। ਤੁਸੀਂ ਵੀ ਸੁਣੀ ਹੈ ਇਹ ਪੂਰੀ, ਦੇਖੀ ਹੈ ਵੀਡੀਓ ਵੀ ਕਿਵੇਂ ਮੇਲਾ ਲੱਗਦਾ, ਕਿਵੇਂ ਚਾਅ ਗਾ ਲੋਕਾਂ ਨੂੰ, ਗੋਡੇ ਗੋਡੇ ਚਾਅ ਹੋਇਆ ਪਿਆ, ਭੰਗੜੇ ਪਾਈ ਜਾਂਦੇ ਨੇ। ਜਦੋਂ ਮਾੜਾ ਜਿਹਾ ਗੀਤ ਚੱਲਦਾ ਤਾਂ ਸਾਰੇ ਇਕੱਠੇ ਹੋ ਜਾਂਦੇ, ਨੱਚਣ ਲੱਗ ਜਾਂਦੇ ਨੇ, ਟੱਪਣ ਲੱਗ ਜਾਂਦੇ ਨੇ ਸਿੱਧੂ ਮੂਸੇਵਾਲੇ ਦਾ ਨਾਂ ਲੈ ਲੈ ਕੇ। ਤਾਂ ਇਹ ਪਿਆਰ ਹੈ ਸਿੱਧੂ ਮੂਸੇਵਾਲੇ ਦਾ ਜਿਹੜਾ ਲੋਕਾਂ ਦੇ ਵਿੱਚ ਖਿਲ ਰਿਹਾ ਹੋਇਆ ਤੇ ਉਹ ਖੁਸ਼ੀ ਜਿਹੜੀ ਆ ਵੱਧਦੀ ਜਾ ਰਹੀ ਹੈ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ।